ਮਾਹੀਪੁਰ ਜਿੱਕਾ ਖਾਲਸਾ ਮਾਹੀਪੁਰ ਜਿੱਕੀ ਫਤਿਹ ਰਾਜ ਮਾਤਾ ਮੂਤਪਾਲ ਦੀ ਮੰਮੀ ਅੱਜ ਇੱਕ ਹੋਰ ਪੋਸਟ ਮਿਲੀ ਮੈਨੂੰ ਤੇ ਉਹ ਪੋਸਟ ਵਿੱਚ ਤਾਂ ਮੈਂ ਕਹਿੰਨਾ ਬੀਬੀ ਨੇ ਹੱਤੀ ਕਰਾਦੀ ਮੈਂ ਕਹਿੰਦਾ ਇਹਦਾ ਇਹ ਮੇ ਬਿੱਟੀ ਆ ਨੇ ਬਸ਼ਰੋਈ ਕੋਈ ਗੈਂਗਸਟਰ ਹੈ ਜੱਗੂ ਭਵਨਪੁਰੀਆ ਗੋਲਡੀ ਬਰਾੜ ਇਹ ਤਾਂ ਡੈਕਟਰ ਬਹੁਤ ਛੋਟੇ ਆ ਇਹ ਤਾਂ ਕੋਸ਼ਿਸ਼ ਹੀ ਨਹੀਂ ਪਤਾ ਕੀ ਕਹਿੰਦੀ ਰਾਜਮਾਤਾ ਬਲਵਿੰਦਰ ਗੌਰ ਮੋਹਤਪਾਲ ਦੀ ਮੰਮੀ ਜੀ ਕਹਿੰਦੀ ਜਦੋਂ ਸਾਡਾ ਮੁੰਡਾ ਬਾਹਰ ਆ ਗਿਆ ਨਾ ਸੜਕਾਂ ਤੇ ਆ ਜਾਣਗੇ ਲੋਕ ਅੱਛਾ ਇਹ ਗੱਲ ਤਾਂ ਮੈਂ ਸਣਾ ਪਹਿਲਾਂ ਕਰ ਲਈ ਪਰ ਜਿਹੜੀ ਨਵੀਂ ਉਹਨੇ ਐਡ ਕੀਤੀ ਹੈ ਕਹਿੰਦੀ ਜਿਹੜੇ ਅਮਰਿਤਪਾਲ ਨੂੰ ਭੰਡਦੇ ਨੇ ਨਾ ਕਹਿੰਦੀ ਉਹਨਾਂ ਨੂੰ ਸਕਿਉਰਟੀਆਂ ਲੈਣੀਆਂ ਪੈਣਗੀਆਂ ਜਾਣੇ ਕਿ ਵੀ ਮੇਰਾ ਮੁੰਡਾ ਐਡੀ ਵੱਡੀ ਗੁੰਡਾਗਰਦੀ ਕਰੂ ਵੀ ਪੰਜਾਬ ਦੇ ਲੋਕਾਂ ਨੂੰ ਸਕੋਰਟਿੰਗ ਲੈਣੀ ਹੁੰਦੀ ਹੈ ਡਿਲੇ ਇਹ ਸਟੇਟਮੈਂਟ ਹੈ ਪ੍ਰਮੋਤ ਪਾਲ ਦੀ ਗੱਲ ਵੀ ਮਾਤਾ ਜੀ ਤੁਹਾਡੀ ਉਮਰ ਕਾਫੀ ਲੱਗਦੀ ਹੈ ਸਿਆਣੇ ਹੋ ਤੁਸੀਂ ਇਹ ਗੱਲ ਕਹਿਤਾ ਦਿੱਤੀ ਹੁਣ ਤੁਹਾਡੇ ਪੁੱਤ ਦੇ ਜੁੱਤੀਆਂ ਡੇਬੁਰਗੜ ਜੇਤ ਕਿੰਨੀਆਂ ਪੈਣਗੀਆਂ ਤੁਹਾਡੇ ਕਿੰਨੀਆਂ ਚ ਪੈਣਗੀਆਂ ਤੁਸੀਂ ਅੰਦਾਜ਼ਾ ਵੀ ਨਹੀਂ ਲਾ ਸਕਦੇ ਇਹ ਪੰਜਾਬ 1984 ਵਾਲਾ ਨਹੀਂ ਇਹ ਪੰਜਾਬ 2025 ਵਾਲਾ ਤੁਸੀਂ 41 42 ਸਾਲ ਪਹਿਲਾਂ ਦੀ ਗੱਲ ਕਰ ਰਹੇ ਹੋ ਤੋ ਸੀ ਉਦੋਂ ਭਰ ਜਵਾਨੀ ਵਿੱਚ ਜਵਾਨ ਸੀ ਹੁਣ 65 ਸਾਲ ਦੇ ਹੋ ਗਏ ਉਹ ਗੱਲਾਂ ਉਦੋਂ ਸੀ ਉਦੋਂ ਖਤਮ ਹੋ ਗਈਆਂ ਹੁਣ ਨਹੀਂ ਹੁਣ ਤਾਂ ਜਿਹੜਾ ਮਰਜੀ ਇੱਥੇ ਤੁਹਾਡਾ ਸੂਰਮਾ ਪੈਦਾ ਹੋ ਜਾ ਜਿਹੜਾ ਮਰਜੀ ਅਗਲੇ ਨੂੰ ਗਾਲ ਵਿੱਚ ਪਟਾ ਪਾ ਕੇ ਹਾਦਸਾ ਪੜ ਕੇ ਸੰਗੜੀ 100 ਰੁਪਏ ਦੀ ਬੀਹੇ ਚ ਕਮਾਉਂਦਾ ਹੈ ਅਗਲਾ ਇਵੇਂ ਟੌਗੀ ਨੁਕਮੋਂ ਤਾਂ ਆਉਂਦਾ ਵੀ ਦੋ ਟਾਈਮ ਚੱਲ ਚੱਲੀਏ ਬਾਹਰ ਕਰੇ ਨਾ ਗੰਦਗੀ ਪਾ ਦੇ। ਐਦਾਂ ਕਮਾਉ ਉਹ ਅਗਲੜੀਆਂ ਵਿੱਚ। ਕਿਹੜੀ ਗੁੰਡਾਗਰਦੀ ਕਰਨ ਲੱਗਿਓ। ਗਾਣੇ ਬੜਿਆਏ, ਕੁੜੀਆਂ ਦਾ ਗੈਂਗ ਲੈ ਬੀਬੀ 65 ਸਾਲ ਦੀ ਹੁਣ ਕੁੜੀ ਬਣ ਕੇ ਗੈਂਗ ਬਣਾਉਣ ਕਰਦੀ ਐ। ਲੱਗ ਕੇ ਮੇਰਾ ਮੁੰਡਾ ਜਦੋਂ ਬਾਹਰ ਆ ਗਿਆ ਨਾ ਜੇਲ੍ਹ ਤੋਂ ਲੋਕ ਸੜਕਾਂ ਤੇ ਆ ਜਾਣਗੇ ਤੇ ਇੰਨਾ ਡਰ ਹੂ ਲੋਕਾਂ ਨੂੰ ਸਿਕਿਉਰਟੀਆ ਰੱਖਣੀਆਂ ਪੈਣਗੀਆਂ। ਪੰਜਾਬ ਦੇ ਲੋਕੋ ਆ ਰਾਜ ਹੈ ਨਾ ਲੋਕਾਂ ਦਾ ਇਦਾਂ ਦਾ ਖਲਤਾਨ ਬਣਾਉਣਗੇ ਜਾਨਿਕ ਲੋਕ ਡਰਗੇ ਨਾ ਤੋਂ ਵੀ ਸਾਲੋਂ ਵੀ ਮਾਰਨ ਦੇ ਅੱਛਾ ਜਿਹੜੀ ਟੈਂਡਰ ਐਪ ਖੋਲੀ ਆ ਨਾ ਵਾਕਈ ਇਹ ਗੱਲਾਂ ਉਹਦੇ ਵਿੱਚ ਸਾਬਤ ਹੋ ਜਾਂਦੀਆਂ ਨੇ ਵੀ ਇਹਨਾਂ ਦੇ ਮੂਤਪਾਲ ਨੇ ਇਹਦੇ ਘਰ ਵਾਲੇ ਸ਼ੇਮੇ ਨੇ ਤੇ ਇਹ ਮਾਤਾ ਨੇ ਉੱਥੇ ਕੜੀ ਖੋਲੀ ਹੋਈ ਗੈਸਟਰ ਨਾਲ ਗਲਬਾ ਚੱਲਦੀ ਸੀ ਫਰੋਟੀਆਂ ਮੰਗਦੇ ਸੀ ਇਹ ਗੁੰਡਾ ਕਰਦੀ ਇਹ ਕਰਦੇ ਰਹੇ ਹੁਣ ਜਿੱਥੇ ਬੀਬੀ ਰਹਿੰਦੀ ਰਹੀ ਹੈ ਦੁਬਈ ਦੇ ਵਿੱਚ ਕਿਉਂਕਿ ਉਮਰ ਬਡੇਰੀ ਹੈ ਮੈਂ ਉਹ ਦੋਸ਼ ਉਹ ਦਾਗ ਲਾ ਨਹੀਂ ਸਕਦਾ ਲੋਕਾਂ ਨੇ ਬਹੁਤ ਕੁਝ ਦੱਸਿਆ ਹੋਇਆ ਮਾਤਾ ਤੇ ਰਿਵਾਜ ਤੇ ਬਸ ਇੰਨਾ ਹੀ ਕਹਿ ਦੇਣਾ ਜਵਾਨੀ ਵੇਲੇ ਲੁੱਟੇ ਬਾਣ ਗਏ ਹੁਣ ਰੱਬ ਦੀ ਭਗਤਣੀ ਹੋਈ ਐਨੀ ਗੱਲ ਖਾਣੇ 'ਚ ਪੈ ਜਾਂਦੀ ਹੁੰਦੀ ਐ ਸਿਆਣੇ ਬੰਦੇ ਹੋਰ ਕੁਛ ਨਾਮ ਕਹੋ ਇਹ ਗੁੰਡਾ ਕਰਦੀ ਹੈ ਜੀ ਇਹ ਰਾਜ ਦੀ ਤੇਰੇ ਮੁੰਡੇ ਦੀ ਦਾਸਤ ਕਿਹੜਾ ਮੂੰਹ ਪਾਉਂ ਤੇਰਾ ਮੁੰਡਾ ਹੈ ਕਿੱਥੇ ਜਿਵੇਂ ਉਹੜ ਬੈਠਾ ਹੈ ਨਾ ਪੁੱਛ ਕੇ ਤਾਂ ਦੇਖ ਲੈ ਕਿਹੜੀ ਨਾੜੀ ਟੀਕਾ ਲੱਗਦਾ ਅਗਲੇ ਮਿੱਠਾ ਮਿੱਠਾ ਜਣ ਕੇ ਉਹ ਹੀ ਲੋ ਜਿੰਨੇ ਵੀ ਪਤਾ ਨਹੀਂ ਕਿ ਪਾਸੋਂ ਟਾਈਮ ਦੇ ਮੁਤਾਬਕ ਸੈਕਿੰਡ 2 ਸੈਕਿੰਡ 3 ਸੈਕਿੰਡ ਇਦਾਂ ਕਰ ਰਹੇ ਨੇ ਉਹਨੂੰ ਡੈਮਨ ਖਤਮ ਸਮਝ ਨਹੀਂ ਕਮਲੀ ਕਿੱਥੇ ਫਿਰਦੇ ਹੋ ਤੁਸੀਂ ਤੁਸੀਂ ਜਿਹੜੇ ਆ ਪੰਜ ਸੱਤ ਗੱਡੀਆਂ ਵਾਲੇ ਚਾਰ ਸਫੇਰੇ ਘੁੰਮਦੇ ਨੇ ਤੁਹਾਡੇ ਨਸ਼ੇੜੀ ਪਵਾ ਕੇ ਤੇਲ ਹੂਤ ਪਾਲ ਜਿੰਦਾਬਾ ਜਿੱਤਾਂਗੇ ਖਾਲਸਾ ਰਾਜ ਆਊ ਇਹ ਫੂਕਾਂ ਦਿੱਤੀਆਂ ਜਾ ਰਹੀਆਂ ਤੁਹਾਨੂੰ ਇਹ ਪਤਾ ਕੀ ਹੋ ਰਿਹਾ ਹੈ ਸ਼ਾਮ ਵਿੱਚ ਨਾ ਜਦੋਂ ਧੂਣੀ ਪਾਈਦੀ ਐ ਧੂਈ ਕਹਿੰਦੇ ਵੇ ਸਾਡੇ ਤਾਂ ਉਹ ਸ਼ਾਮ ਨੂੰ ਅੱਗ ਬਾਲ ਲਈ ਵੀ ਐ ਪਾਤੀਆਂ ਰੱਖ ਕੇ ਸ਼ਿਕਰੀਆਂ ਸੁਖਰੀਆਂ ਹੁਣ ਤੱਕ ਨਾ ਘਟਾਉਂਦੀਆਂ ਨੇ ਇੱਕਾਂ ਦੀ ਲੱਕੜ ਟੁੱਟੀ ਪੰਜ ਸਿੱਟ ਕੇ ਅੱਗ ਬਾਲ ਪੈਣੀ ਸੀ 12 ਵਜੇ ਬੁੱਝਣ ਦੀ ਸੀ ਤੇ ਸਵੇਰੇ ਤੱਕ ਉਹ ਨਾ ਉਹਦੇ ਵਿੱਚੋਂ ਜਦੋਂ ਸਵਾਹ ਪਾਸੀ ਕਦੇ ਅੱਗ ਮਾੜੀ ਮੋਟੀ ਹੁੰਦੀ ਸੀ ਤੇ ਫੇਰ ਫੇਰ ਉਹਦੇ ਪਾਸਿਆਂ ਰੱਖ ਕੇ ਅੱਗ ਬਲ ਪੈਂਦੀ ਸੀ ਤੁਸੀਂ ਉਹ ਧੂੰਈ ਉਹ ਤੁਹਾਨੂੰ ਰਾਜਨੀਤਿਕ ਵੱਡੇ ਸਿਰਾਂ ਵਾਲੇ ਨਾ ਅੱਗ ਲਾਉਣ ਵਾਸਤੇ ਧੂੰਈ પા ਕੇ ਅੱਗ ਮਚਾਉਣਾ ਚਾਹੁੰਦੇ ਆ ਪਰ ਤੁਹਾਡੇ ਖਾਨੇ ਤੇ ਗੱਲ ਬਣਦੀ ਨਹੀਂ ਜਦੋਂ ਇਹ ਹੀ ਅੱਗ ਆਪਣੇ ਘਰ ਨੂੰ ਲੱਗੀ ਨਾ ਉਦੋਂ ਪਤਾ ਲੱਗਣਾ ਉਦੋਂ ਸਮਝ ਆਉਣਗੀ ਵੀ ਤੁਸੀਂ ਫੁਕਰੀਆਂ ਮਾਰ ਰਹੇ ਕਿਹੜੀਆਂ ਗੱਲਾਂ ਕਰਦੀਆਂ ਤੂੰ ਦਵਾਈ ਦੇ ਵਿੱਚ ਕਾਰੋਬਾਰ ਸੀ ਉੱਥੇ ਕੀ ਕਰਤੋਂ ਤਾਂ ਹੁੰਦੀਆਂ ਰਹੀਆਂ ਤੇਰੇ ਮੁੰਡੇ ਦੀਆਂ ਤੇਰੇ ਘਰ ਵਾਲੇ ਦੀਆਂ ਮੈਂ ਤੈਨੂੰ ਕੁਝ ਨਹੀਂ ਕਹਿਣਾ ਬਹੁਤ ਨੇਕ ਜਿਹੇ ਚਿੱਠੇ ਸਾਡਾ ਇਹ ਕਿਰਦਾਰ ਨਹੀਂ ਕਿਸੇ ਔਰ ਦੇ ਲਈ ਇਹ ਜੀ ਸ਼ਬਦਾਵਲੀ ਬਣ ਗਈ ਇੱਕ ਜ਼ਿੰਮੇਵਾਰ ਬੰਦਾ ਹਾਂ ਅਸੀਂ ਇਹ ਕੰਝਰ ਕੀਤਾ YouTube ਤੇ ਸੋਸ਼ਲ ਮੀਡੀਆ ਤੇ ਨਹੀਂ ਕਰਦੇ ਪਰ ਇਹ ਥੋੜੇ ਬਿਆਨਬਾਜ਼ੀ ਹੈ ਨਾ ਇੱਕ ਮੈਸੇਜ ਜਾ ਰਿਹਾ ਲੋਕਾਂ ਨੂੰ ਵੀ ਜੇ ਕਿਤੇ ਸਾਡੇ ਵਰਗੇ ਬੰਦਿਆਂ ਦਾ ਰਾਜ ਆ ਗਿਆ ਤਾਂ ਅਸੀਂ ਗੁੰਡਾਗਰਦੀ ਕਰਾਂਗੇ ਸਿੱਧੇ ਤੌਰ ਤੇ ਤੁਸੀਂ ਚੈਨ ਨਿਕਰੇਗਾ ਪੰਜਾਬ ਦੇ ਲੋਕੋ ਜਿਹੜੇ ਖਾਲਸਤਾਨੀ ਕਰੀਣਾ ਕਹਿੰਦੇ ਆ ਨਾ ਕਿ ਸਾਨੂੰ ਖਾਲਸਾ ਰਾਜ ਸਾਨੂੰ ਖਾਲਸਤਾਨ ਚਾਹੀਦਾ ਹੈ ਇਦਾਂ ਦੀ ਕੁਰੂਟਾ ਹੋਣਗੀ ਇਦਾਂ ਦੀਆਂ ਬੀਬੀਆਂ ਮੂਹਰੇ ਆਉਣਗੀਆਂ ਜਿਹੜੀਆਂ ਕਹਿਣਗੀਆਂ ਸਕੌਟੀਆਂ ਰੱਖਣੀਆਂ ਪਹਿਣਨੀਆਂ ਸਾਰਾ ਡਰ ਇੰਨਾ ਹੋ ਆਹ ਤਾਂ ਤੁਹ ਤਾਂ ਕਾਰਨ ਨਹੀਂ ਅਸੀਂ ਸ਼ਰਮ ਕਿਉਂ ਨਹੀਂ ਮੰਦੇ ਤੁਸੀਂ 2025 ਵਾਲੇ ਪੰਜਾਬ ਦੀ ਗੱਲ ਕਿਉਂ ਨਹੀਂ ਕਰਦੇ ਤੁਸੀਂ 1984 ਵਾਲੇ ਜਾਂ 1947 ਵਾਲੇ ਪੰਜਾਬ ਦੀ ਗੱਲ ਕਿਉਂ ਕਰਦੇ ਕੀ ਲੋਕ ਉਹਦੋਂ ਬਾਅਦ ਸਮਝੇ ਉਦੋਂ ਦੇ ਲੋਕ ਬੇਵਕੂਫ ਨਹੀਂ ਹਲੇ ਕਿਸੇ ਨੇ ਆਪਣੇ ਨਿਆਣੇ ਪੜਾਏ ਨਹੀਂ ਕਿਸੇ ਨੂੰ ਸਮਝ ਨਹੀਂ ਆਈ ਹਲੇ ਤੱਕ ਜਾਂ ਥੋੜੇ ਵਰਗੇ ਹਲੇ ਬੇਵਕੂਫ ਲੋਕ ਨੇ ਜਿਨ੍ਹਾਂ ਦੀ ਗੱਲ ਸੁਣੀ ਜਾਉ ਕਰ ਬਕ ਤੁਹਾਨੂੰ ਕੀ ਲੱਗਦਾ ਹੈ ਵੀ ਖਰੂਰ ਸਾਹਿਬ ਦੇ ਬੇਵਕੂ ਬਣ ਗਏ ਲੋਕ ਬੇਵਕੂਫ ਲੋਕ ਨਹੀਂ ਬਣੇ ਅਗਲੇ ਜਿਹੜੇ ਚਾਹੁੰਦੇ ਸੀ ਅਗਲੇ ਜਿਹੜੇ ਚਾਹੁੰਦੇ ਸੀ ਵੀ ਅੱਗ ਕਿਦਾਂ ਲਾਈਏ ਵਿਸ਼iddhi ਅਸੀਂ ਲਾ ਨਹੀਂ ਸਕਦੇ ਕਿ ਸੇ ਕਮਲੇ ਬੰਨੇ ਲੱਭਣਾ ਹੁੰਦਾ ਨਾ ਇਹਨੇ ਵੀ ਮਗਰ ਬਹਾਨਾ ਲਾ ਦਿਆਂਗੇ ਕਿ ਸਾਡਾ ਮੁੰਡਾ ਤਾਂ ਕਮਲਾ ਸੀ ਦਿਮਾਗੀ ਹਾਲਤ ਠੀਕ ਨਹੀਂ ਸੀ ਤਾਂ ਆਂਗ ਲਾ ਦੀ ਮੈਂ ਜਿਹੜੇ ਵਿਅਰਗੀਆਂ ਕਰਦੇ ਆ ਇਹ ਇਹੀ ਸਾਬਤ ਕੀਤੇ ਆ ਇਹਨਾਂ ਨੇ ਜਦੋਂ ਵਿਅਰਗੀ ਕਰਦੇ ਇਹ ਦਿਮਾਗੀ ਤੌਰ ਤੇ ਪਰਵਾਰ ਉਹਦੀ ਆ ਗਿਆ ਦੇਖੋ ਕੋੜੀਆਂ ਜੀ ਆਹ ਦੇਖੋ ਇਹਦੀ ਮੈਡੀਸਿਨ ਚੱਲਦੀ ਹੈ ਜੀ ਇਹਦਾ ਤਾਂ ਇਲਾਜ ਚੱਲਦਾ ਸੀ ਅਗਲੇ ਮੂਹਰੇ ਆ ਗਏ ਜਦੋਂ ਨਾ ਫਸ ਗਏ ਉਹ ਇਹੇ ਘਟਨਾ ਵਾਪਰ ਗਈ ਅਗਲੇ ਤੁਹਾਨੂੰ ਵੀ ਕਹਿਣਗੇ ਵੀ ਆ ਮੈਡੀਕਲ ਬਿਮਾਰਤਪਾਲ ਦੀ ਮਾਂ ਦਾ ਇਹ ਤਾਂ ਦਿਮਾਗੀ ਤੌਰ ਤੇ ਪਰੇਸ਼ਾਨ ਸੀ ਤਾਂ ਇਹ ਜਿਵੇਂ ਬਿਆਨ ਦਿੰਦੀ ਸੀ ਅਗਲੇ ਨੇ ਮੰਨਣਾ ਨਹੀਂ ਫਿਰ ਬਹੁਤ ਐਪੀਸੋਡ ਦੇਖੇ ਹੋਣੇ ਤੁਸੀਂ ਹਿੰਦੀ ਜਿਹੜੇ ਆਏ ਨੇ ਜਿਹੜੀਆਂ ਪੜੀਆਂ ਲਿਖੀਆਂ ਨੂੰ ਹਾਂ ਅਸੀਂ ਕੁੜੀਆਂ ਲੋਕਾਂ ਦੀਆਂ ਜਦੋਂ ਘਰ ਦੇ ਵਿੱਚ ਗਲਵੰਦ ਕੀਤੀ ਨਾ ਅਗਲੇ ਨੇ ਪਾਗਲਖਾਨੇ ਵਿੱਚ ਦਾਖਲ ਕਰਾ ਕੇ ਸਾਬਤ ਕਰਤਾ ਵੀ ਇਹ ਕੁੜੀ ਤਾਂ ਸਟ੍ਰੈਸ ਵਿੱਚ ਰਹਿੰਦੀ ਐ ਇਹ ਕੁੜੀ ਤਾਂ ਪਾਗਲ ਐ ਦਿਮਾਗੀ ਤੌਰ ਤੇ ਪਰੇਸ਼ਾਨ ਐ ਅਗਲੇ ਨੇ ਸਾਬਤ ਕਰਦਾ ਸੀ ਉਹ ਸੀਰੀਅਲ ਐਵੇਂ ਨਹੀਂ ਬਣੇ ਸੀ ਤੁਹਾਨੂੰ ਵੀ ਵਾਲਾ ਇਦਾਂ ਸਾਬਤ ਕਰੂ ਆਪਣੇ ਆ ਜਿਹੜੀ ਜਵਾਨ ਜੀਵ ਐ ਇਹਦੇ ਕੰਟਰੋਲ ਕਰੋ ਮੜਾ ਮੋਟਾ ਇਹ ਗੁੰਡਾ ਕਰਦੀ ਹੁਣ ਨਹੀਂ ਚਲਦੀ ਪਿੰਡਰਾਂ ਵਾਲੇ ਨੇ ਕੀਤੀ ਸੀ ਕੀ ਕਰ ਲੈ ਕੀ ਕਰ ਲੈ ਪਿੰਡਰਾਂ ਵਾਲੇ ਗੁੰਡਾਗਰਦੀ ਕਰਕੇ ਬੰਬੇ ਗਿਆ ਸੀ ਐਡੀ ਫਿਲਮਣੇ ਸੀ ਨਾ ਧਰਮ ਯੁੱਧ ਮੋਰਚਾ ਉਹਦੇ ਵਿੱਚ ਕੀ ਦਿਖਾਇਆ ਗਿਆ ਉਕੇ ਭਿੰਡਰਾਂ ਵਾਲੇ ਐਨੇ ਸ਼ੈਤਾਨ ਸੀ ਪਤਾ ਹੀ ਨਹੀਂ ਲੱਗਿਆ ਬੰਬੇ ਤੋਂ ਕਿੱਦਾਂ ਅੰਮ੍ਰਿਤਸਰ ਪਹੁੰਚ ਗਏ ਪਹੁੰਚ ਗਏ ਅਗਲੇ ਕਹਿੰਦੇ ਜਿੱਥੇ ਮਰਜੀ ਭੱਜ ਜਿਹੜੇ ਗੁੰਡਾ ਕਰਦੇ ਤੂੰ ਕਰਦਾ ਜਦੋਂ ਮਾਰਾਂਗੇ ਤੇਰੇ ਘਰ ਵਿੱਚ ਬੜ ਕੇ ਮਾਰਾਂਗੇ ਅਗਲੇ ਨੇ ਇਦਾਂ ਕਿਹਾ ਸੀ ਇਦਾਂ ਹੀ ਕਹਿਆ ਨਾ ਸਮਝ ਆ ਗਈ ਛੋਨੂ ਵੀ ਇਹ ਹੋਵੇ ਹੀ ਬਣਾਇਆ ਸੀ ਭਿੰਡਰਾਂ ਵਾਲਾ ਆਏ ਕਰ ਦੋ ਭਿੰਡਰਾਂ ਵਾਲਾ ਬਾਹ ਕਰ ਦੋ ਕੀ ਕਰ ਲਿਆ ਅਗਲੇ ਕਹਿੰਦੇ ਜਿੱਥੇ ਮਰਜੀ ਤੁਰਿਆ ਗਏ ਜਦੋਂ ਮਾਰਾਂਗੇ ਤੇ ਘਰ ਵਿੱਚ ਵੜ ਕੇ ਮਾਰਾਂਗੇ ਹੋਏ ਇਦਾਂ ਹੀ ਹੋਇਆ ਨਾ ਇਦਾਂ ਹੀ ਹੋਇਆ ਤੋੜ ਬੀਆ ਵੀ ਕੰਦੂਤਾ ਇਹੀ ਨੇ ਇਹ ਗੁੰਡਾ ਕਰਦੀ ਹੈ ਕਿ ਮੇਰਾ ਮੁੰਡਾ ਬਾਹਰ ਆ ਗਿਆ ਸਕਿਉਰਟੀਆਂ ਰੱਖਣੀਆਂ ਪੈਣਗੀਆਂ ਮਿਲਾਂਗਾ ਤੇਰੇ ਮੁੰਡੇ ਨੂੰ ਬਾਹਰ ਘਲਾਗਾ ਸਈ ਜਾਂ ਤੁਸੀਂ ਮਿਲ ਲੈਣਾ ਬੈਲਾ ਤੁਸੀਂ ਮਿਲ ਲਓ ਤੇਰਾ ਵੱਡਾ ਮੁੰਡਾ ਨਸ਼ੇੜੀ ਘਰੇ ਹੈਗਾ ਹੀ ਐ ਉਹਨੂੰ ਕਹੇ ਦੀ ਉਹ ਮਿਲ ਲੈ ਤੇਰੇ ਘਰ ਵਾਲਾ ਸਿਮ ਜਿਹੜਾ ਟੌੜਾ ਬਣਿਆ ਫਿਰਦਾ ਏਦਾਂ ਏ ਆਈ ਏ ਆਈ ਜਿਹੜਾ ਕਮਲਾ ਹੋਇਆ ਫਿਰਦਾ ਉਹਨੂੰ ਕਹਿਣੀ ਉਹਨੂੰ ਮੇਰੇ ਲਵਾਵਾਂਗੇ ਚਾਰ ਸਵਾਲ ਹੀ ਕਰੂੰਗਾ ਤਰੇਲੀਆਂ ਆਣੀਆਂ ਮੱਥੇ ਤੇ ਪੁੱਛਾਂਗੇ ਵੀ 35 40 ਕਰੋੜ ਰੁਪਈਆ ਕਿੱਥੋਂ ਆਇਆ ਪੁੱਛਾਂਗੇ ਵੀ ਤੇਰੀ ਨੂੰ ਤੇਰੇ ਮੁੰਡੇ ਦੇ ਘਰ ਵਾਲੀ ਤੇਰੇ ਘਰ ਕਿਉਂ ਨਹੀਂ ਰਹਿੰਦੀ ਡਿਬਰੂਗੜ੍ਹ ਹੋਟਲ ਦੇ ਕਮਰੇ ਵਿੱਚ ਕਿਉਂ ਰਹਿੰਦੀ ਹੈ ਪੁੱਛਾਂਗੇ ਸਵਾਲ ਕਰਕੇ ਵੀ ਪੰਜਾਬ ਦਾ ਨਸ਼ਾ ਸ਼ਰੋਣ ਚੱਲਦੇ ਸੀ ਤੇਰਾ ਵੱਡਾ ਮੁੰਡਾ ਡਰਗੀ ਹੈ ਨਸ਼ਾ ਕਰਦਾ ਹੈ ਸਵਾਲ ਕਰਾਂਗੇ ਦੱਸਿਓ ਫਿਰ ਅੱਛਾ ਹੁਣ ਦੁੱਖ ਦੀ ਰਗ ਫੜਨ ਲੱਗਾ ਜਿਹੜਾ ਕਹਿੰਦਾ ਨਾ ਕਾਂਗਰਸ ਨੇ ਅਟੈਕ ਕਰਵਾਤਾ ਪੁੱਛਾਂਗੇ ਤੇਰੇ ਘਰ ਵਾਲੇ ਵੀ ਤੂੰ ਕਾਂਗਰਸੀ ਰਹੀਂ ਹੁਣ ਪੰਚ ਕਿਵੇਂ ਬਣ ਗਿਆ ਫਿਰ ਜਵਾਬ ਦਿਓ ਬੀਬੀ ਖਾਲੜਾ ਨੂੰ ਤੇਰੇ ਘਰ ਵਾਲੇ ਨੇ ਤੇ ਤੇਰੇ ਦੌਰ ਨੇ ਵੋਟਾਂ ਪਾ ਕੇ ਹਰਾਇਆ ਸੀ ਪੁੱਛਾਂਗੇ ਵੀ ਉਹਨੋਂ ਕਿਹੜੀ ਪਾਰਟੀ ਵਿੱਚ ਫਿਰ ਜਵਾਬ ਦਿਓ ਕਿਹਨੂੰ ਕਰਨ ਲੱਗਿਓ ਮੈਂ ਕਹਣਾ ਤੁਸੀਂ ਸਮਝ ਲਿਆ ਵੀ ਇੱਕ ਗਿਆਨੀ ਜਾਂ ਬੋਲਦਾ YouTube ਤੇ ਕੀ ਪਤਾ ਹੈ ਦੇੜ ਕੇ ਰੱਖਨੇ ਵਿੱਚ ਦੇੜ ਕੇ ਅਜਿ ਝਕਾਰੇ ਨਹੀਂ ਛੱਡਦੇ ਪੁੱਛਾਂਗੇ ਸਵਾਲ ਕਰਕੇ ਸਾਹਮਣੇ ਬਹਾ ਕੇ ਤੇਰਾ ਮੁੰਡਾ ਕਹਿੰਦਾ ਤੜ ਤੇ ਕਰ ਦਿਓ ਉਂਗਲ ਨਹੀਂ ਕਰਦੇ ਸੀ ਐਦਾਂ ਬੈਠਾਂਗੇ ਹਾਂ ਬਾਈ ਤਰਸੇ ਮਸੇ ਤੁਪੇ ਨਾ ਕਾਂਗਰਸੀ ਸੀ ਜਵਾਬ ਦੇ ਕੀ ਜਵਾਬ ਹੈ ਤੇਰਾ ਮੁੰਡਾ ਨਸ਼ਾ ਕਰਦਾ ਕੀ ਜਵਾਬ ਦੇਵੋਗੇ 35 40 ਕਰੋੜ ਕਿੱਥੋਂ ਆਇਆ ਕੀ ਜਵਾਬ ਦੇਵੋਗੇ ਬੀਬੀ ਖਾਲੜਾ ਹਨਾਈ ਕੀ ਜਵਾਬ ਦੇਵੋਗੇ ਕੋਈ ਹੈ ਜਵਾਬ ਕੋਈ ਜਵਾਬ ਹੈ ਤੁਹਾਡੇ ਕੋਲ ਗੁੰਡਾ ਕਰਦੀ ਜਿਹੜੀਆਂ ਗੱਲਾਂ ਛੱਡੋ ਅਮਰ ਛਕਿਆ ਹੋਇਆ ਸੁਖਮਨੀ ਸਾਹਿਬ ਦਾ ਗੁਟਕਾ ਲਿਆ ਕੇ ਰੱਖ ਦੋ ਟਾਈਮ ਬਾੜ ਕਰਿਆ ਕਰ ਜਿਹੜੀਆਂ ਗਲਤੀਆਂ ਹੋਈਆਂ ਨੇ ਰੱਬ ਕੋਲੋਂ ਬਖਸ਼ਾ ਸੁਰਖਰੂ ਹੋ ਕੇ ਮਰੋ ਤੇ ਪੰਜਾਬ ਨੂੰ ਜਿੰਦਾ ਰਹਿਣ ਦਿਓ ਨਾ ਲਾਓ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ